ਇਹ ਵੀਡੀਓ ਉਹ ਹਰ ਇੱਕ ਭੈਣ ਭਰਾ ਦੇ ਕੰਮ ਦੀ ਹੈ ਜਿਹੜੇ ਭਰਾ ਵਹੀਕਲ ਚਲਾਉਂਦੇ ਆ, ਚਾਹੇ ਗੱਡੀਆਂ ਚਲਾਉਂਦੇ ਨੇ, ਚਾਹੇ ਮੋਟਰਸਾਈਕਲ ਚਲਾਉਂਦੇ ਨੇ। ਤੇ ਅੱਜ ਨਾ ਸੱਜਣੋ ਸ਼ਹਿਰ ਬਰਨਾਲੇ ਖੜੇ ਆ, ਪੂਰੀ ਫੁੱਲ ਗਾਰੰਟੀ ਵਾਲੇ ਉਹ ਭਰਾ ਨੇ, ਆਪਣੀ ਜਾਣ ਪਹਿਚਾਣ ਵਾਲੇ ਵੀ ਨੇ ਸੱਜਣੋ, ਜਿਹੜੇ ਭਰਾਵਾਂ ਦੀ ਵੀਡੀਓ ਅੱਜ ਕਰਨ ਆਏ ਆ। ਫੁੱਲ ਜਾਣਕਾਰੀ ਆਪਾਂ ਇਹਨਾਂ ਤੋਂ ਲਵਾਂਗੇ ਵੀ ਕਿਹੜੀ ਕੰਪਨੀ ਦੇ ਸੋਕਰ ਗੱਡੀ 'ਚ ਪਵਾਉਣੇ ਚਾਹੀਦੇ ਆ, ਪੁਰਾਣੇ ਕਿੰਨਾ ਚਿਰ ਕੱਟ ਜਾਂਦੇ ਆ ਹਨਾ, ਤੇ ਨਵਿਆਂ ਦੇ ਵਿੱਚ ਕੀ ਡਿਫਰੈਂਟ ਹੁੰਦਾ, ਕੀ ਗੱਲਾਂ ਬਾਤਾਂ ਨੇ, ਕਿੰਨੇ ਕੁ ਰੇਟ ਦੇ ਵਿੱਚ ਇਹ ਮਿਲ ਜਾਂਦੇ ਆ। ਤੇ ਤੁਹਾਨੂੰ ਲੋਕੇਸ਼ਨ ਦੱਸ ਦਈਏ, ਪਹਿਲਾਂ ਅਸੀਂ ਖੜਿਆਂਗੇ ਜੀ ਧਨੌਲਾ ਰੋਡ ਤੇ। ਇਹ ਸੱਜਣੋ ਸ਼ਹਿਰ ਬਰਨਾਲੇ ਦੇ ਵਿੱਚੋਂ ਜਿਹੜਾ ਸੰਗਰੂਰ ਨੂੰ ਰੋਡ ਜਾਂਦਾ, ਧਨੌਲੇ ਨੂੰ ਰੋਡ ਜਾਂਦਾ ਨਾ, ਉਸ ਰੋਡ ਦੇ ਉੱਪਰ ਬਾਈ ਹੋਰਾਂ ਦੀ ਜਿਵੇਂ ਕਹਿੰਦੀ ਵੀ ਦੁਕਾਨ ਹੈ ਤੇ ਜੀਕੇ ਸੋਕਰ ਰਿਪੇਅਰ ਦੇ ਨਾਮ ਤੇ। ਤੇ ਬਾਈ ਕੈਂਡੀ ਤੇ ਬਾਈ ਗੁਰੀ ਬਹੁਤ ਚਿਰਾਂ ਤੋਂ ਇਸ ਕੰਮ ਦੇ ਨਾਲ ਜੁੜੇ ਹੋਏ ਨੇ। ਤੇ ਸੱਜਣੋ ਫੁੱਲ ਗਾਰੰਟੀ ਵਾਲਾ ਕੰਮ ਹੈ ਯਾਰ ਬਾਈ ਹੋਰਾਂ ਦਾ ਹਨਾ, ਕਿਉਂਕਿ ਨਾ ਤੁਸੀਂ ਜਦੋਂ ਵੀ ਆਉਂਗੇ ਬਾਈ ਹੋਰਾਂ ਨੂੰ ਜ਼ਰੂਰ ਫੋਨ ਲਾ ਕੇ ਆਇਓ। ਤੇ ਲਗਭਗ ਬਾਈ ਹੋਰਾਂ ਤੋਂ ਜਿਵੇਂ ਕਹਦੀਏ ਥੋੜਾ ਜਿਹਾ ਸਮਾਂ ਲੈਣਾ ਪੈਂਦਾ ਹੁੰਦਾ। ਬਾਈ ਹੋਰੀ ਕਹਿੰਦੇ ਬਾਈ ਅਸੀਂ ਸ਼ੌਂਕ ਨਾਲ ਕੰਮ ਕਰਦੇ ਆ ਯਾਰ, ਅਸੀਂ ਭੱਜ ਦੜਾਕੇ 'ਚ ਕੰਮ ਨਹੀਂ ਕਰਦੇ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਆ? ਤੇ ਲੈ ਮੈਂ ਕਿਹਾ ਵੀ ਅੱਜ ਆਪਾਂ ਸੱਜਣਾ ਮਿੱਤਰਾਂ ਨੂੰ ਦੱਸ ਦਈਏ ਵੀ ਬਰਨਾਲੇ ਸ਼ਹਿਰ ਦੇ ਵਿੱਚ ਕਿਹੜੇ ਭਰਾ ਗਾਰੰਟੀ ਵਾਲੇ ਨੇ ਹਨਾ ਜੀ, ਕਿਹੜੇ ਸ਼ੋਕਰਾਂ ਦਾ ਕੰਮ ਤਸੱਲੀ ਨਾਲ ਕਰਦੇ ਆ।
ਸਹੀ ਗੱਲ ਆ ਬਾਈ। ਹੂੰ। ਸਹੀ ਆ ਬਾਈ, ਸਹੀ ਆ।
ਤੇ ਬਾਈ ਜੀ ਇਹ ਦੱਸਿਓ ਹੁਣ ਸਰੋਤਿਆਂ ਨੂੰ ਵੀ ਪਹਿਲਾਂ ਆਪਣੇ ਲਵੇ ਮੇਨ ਕੰਮ ਕਿਹੜੀ ਕਿਹੜੀ ਚੀਜ਼ ਦਾ?
ਹਾਂਜੀ ਬਾਈ। ਆਪਣੇ ਲਈ ਮੇਨ ਕੰਮ ਆ ਯਾਰ ਹੈਗਾ ਸ਼ੌਕਰਾਂ ਦਾ ਬਾਈ।
ਮੇਨ ਸ਼ੋਕਰਾਂ ਦਾ।
ਹਾਂ, ਨਾਲ ਗੱਡੀ ਉੱਚੀ ਕਰਨਾ, ਜਿਹੜੀ ਮਰਜ਼ੀ ਮਰੂਤੀ ਕਾਰ ਤੋਂ ਲੈ ਕੇ ਵੱਡੀ ਗੱਡੀ ਤੱਕ, ਫੋਰਚੂਨਰ, ਐਂਡੈਵਰ, ਸਕਾਰਪੀਓ, ਸਾਰੀ ਗੱਡੀਆਂ ਕਰਨੀਆਂ।
ਓਕੇ, ਮਤਲਬ ਬਹੁਤ ਜਿਹੜੇ ਸਾਡੇ ਨਾ ਨੌਜਵਾਨ ਮੁੰਡੇ ਆ, ਉਹ ਕਹਿੰਦੇ ਹੁੰਦੇ ਵੀ ਗੱਡੀ ਸਾਡੀ ਉੱਚੀ ਹੋਵੇ ਪਿੱਛੇ ਬੈਕ ਤੋਂ ਹਨਾ, ਉਹ ਵੀ ਆਪਣੇ ਲਵੇ ਤਸੱਲੀ ਵਾਲਾ ਕੰਮ ਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ ਬਾਈ, ਹਾਂ। ਸਾਰਾ ਸਾਰਾ ਵੀਰੇ ਸਾਰਾ।
ਸਾਰਾ ਕੰਮ ਤਸੱਲੀ ਬਖਸ਼ ਵੀਰੇ ਆਪਣੇ ਲਵੇ।
ਓਕੇ,
ਮਰੂਤੀ ਤੋਂ ਲੈ ਕੇ ਐਸਯੂਵੀ, ਜਿੰਨੇ ਤੋਂ ਵੱਡੀ ਤੋਂ ਵੱਡੀ ਗੱਡੀ ਆ,
ਹੂੰ ਹੂੰ।
ਹਾਂਜੀ,
ਸਾਰੀਆਂ ਉੱਚੀਆਂ ਕਰਦੇ ਆ ਆਪਾਂ।
ਸਾਰੀਆਂ ਕਰਦੇ ਆ ਵੀਰੇ, ਸਾਰੀਆਂ।
ਸਾਰੀਆਂ।
ਹਾਂਜੀ ਹਾਂ।
ਹਾਂ, ਪੂਰੀ ਫੁੱਲ ਗਾਰੰਟੀ ਨਾਲ।
ਠੀਕ ਹੈ ਜੀ।
ਹਾਂਜੀ ਹਾਂ।
ਹਾਂ, ਕੋਈ ਦਿੱਕਤ ਨਹੀਂ ਸ਼ੌਕਰਾਂ 'ਚ, ਕੋਈ ਉੱਚੀ ਚੱਕਣਾ ਕੋਈ ਦਿੱਕਤ ਨਹੀਂ, ਆਪਾਂ ਬੈਠੇ ਨਹੀਂ, ਆਪਣੀ ਜ਼ਿੰਮੇਵਾਰੀ ਆਪਾਂ।
ਸ਼ੌਕਰ ਵੀ ਆਪਣੇ ਲਵੇ ਤਿੰਨ ਪ੍ਰਕਾਰ ਦੇ ਆਉਂਦੇ ਨੇ। ਇੱਕ ਜਮਾ ਸੈਕਿੰਡ ਵਾਲਾ ਸ਼ੌਕਰ, ਜਿਵੇਂ ਆਹ ਆ ਗਏ ਵੀਰੇ।
ਅੱਛਾ, ਹੂੰ, ਲੈ ਇੱਧਰ ਲਿਆ ਧਰਮੇ ਕੈਮਰਾ ਆਪਣਾ ਅੱਜ।
ਕਿਵੇਂ ਚੱਲੇ ਹੋਏ ਸ਼ੌਕਰ ਹੁੰਦੇ ਨੇ, ਕਈ ਬੰਦੇ ਨੇ ਗੱਡੀ ਲੈ ਕੇ ਵੇਚਣੀ ਹੁੰਦੀ ਆ, ਜਿਵੇਂ ਡੀਲਰ ਬਣੇ ਬੰਦੇ ਕੰਮ ਕਰਦੇ ਨੇ, ਗੱਡੀ ਲੈ ਕੇ ਬਸ ਕਿਰਾਂ ਕੰਮ ਚੱਲਦਾ ਇਹ ਕਰਨਾ ਹੁੰਦਾ।
ਹਾਂਜੀ, ਹਾਂ
ਆਪਣੇ ਲਵੇ ਉਹ ਸ਼ੌਕਰ ਵੀ ਹੁੰਦੇ ਜਮਾ ਓਰੀਜਨਲ।
ਬਿਲਕੁਲ ਜੀ। ਓਕੇ, ਅੱਛਾ ਇਹ ਓਰੀਜਨਲ ਹੁੰਦਾ ਜੀ।
ਹਾਂ, ਇਹ ਜਮਾ ਓਰੀਜਨਲ ਥੋੜ੍ਹੇ ਜਿਹੇ ਚੱਲੇ ਹੁੰਦੇ ਆ।
ਇਹ ਇਹਦੀ ਇਹਦੀ ਤੁਸੀਂ ਗਾਰੰਟੀ ਕਿੰਨੇ ਕੁ ਚਿਰ ਦੀ ਦੇ ਦਿੰਦੇ ਹੋ?
ਇਹ ਛੇ ਮਹੀਨਿਆਂ ਦੀ ਗਾਰੰਟੀ ਹੋਇਆ ਕਰੂ।
ਛੇ ਮਹੀਨੇ ਦੀ ਸ਼ੋਕਰਾਂ ਦੀ ਗਾਰੰਟੀ ਹੈ।
ਹਾਂ, ਛੇ ਮਹੀਨਿਆਂ 'ਚ ਕੋਈ ਲੀਕ ਹੁੰਦਾ, ਕੋਈ ਡਾਊਨ ਹੁੰਦਾ ਗਾ, ਫ੍ਰੀ 'ਚ ਚੇਂਜ ਕਰਕੇ ਦੇਵਾਂ, ਕੋਈ ਲੇਬਰ ਖਰਚਾ ਨਹੀਂ ਲੱਗਦਾ।
ਹੂੰ, ਓਕੇ ਓਕੇ ਓਕੇ, ਮਤਲਬ ਇਹ ਤੁਸੀਂ ਫਿਰ ਜਾਇਜ਼ ਰੇਟ 'ਚ ਦੇ ਦਿੰਦੇ ਹੋਵੋਗੇ।
ਹਾਂ ਹਾਂ ਵੀਰੇ, ਮਹਾ ਪੂਰੇ ਜਾਇਜ਼ ਰੇਟ 'ਚ ਬਈ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਵੇ ਬੰਦਾ ਬਾਈ ਯਾਰ।
ਓਕੇ, ਠੀਕ ਹੈ।
ਹਾਂ ਬਾਈ।
ਲੈ ਵੀ ਸੱਜਣੋ ਮਾਰਕੀਟ ਦੇ ਵਿੱਚ ਨਾ ਪਤਾ ਕਰਕੇ ਆ ਜਾਓ ਵੀ ਕਿਹੜਾ ਸ਼ੋਕਰ ਕਿੰਨੇ ਰੁਪਈਆਂ ਦੇ ਵਿੱਚ ਮਿਲਦਾ ਹਨਾ, ਤੁਸੀਂ ਫੇਰ ਬਾਈ ਉਰਾਂ ਲਵੇ ਆਇਓ ਹਨਾ।
ਹੂੰ ਹੂੰ ਹੂੰ। ਹਾਂਜੀ ਹਾਂ।
ਤੇ ਇੱਕ ਤਾਂ ਹੋ ਗਿਆ ਵੀ ਇਹ ਨਾ ਜਿਹੜੇ ਲਗਭਗ।
ਹਾਂ, ਬਾਕੀ ਆਪਣੇ ਲਈ ਦਿੱਲੀ ਮੇਡ ਆ ਗਏ ਬਾਈ ਸੌਕਰ।
ਹਾਂ, ਅੱਛਾ ਜੀ,
ਹਾਂ, ਕਿਵੇਂ ਆਹ ਪੈਣਾ ਨਾ ਵੀਰੇ, ਇੱਕ ਵਾਰ ਅਸੀਂ ਚੱਕੀ ਗੈਬਰੀਅਲ ਦਾ ਸੌਕਰ, ਕਿਵੇਂ ਆਹ ਆ ਗਿਆ ਬਾਈ, ਇਹ ਵੀ ਦਿੱਲੀ ਮੇਡ ਸੌਕਰ ਆ ਗਿਆ।
ਹਾਂਜੀ, ਅੱਛਾ ਇਹ ਦਿੱਲੀ ਮੇਡ ਕਹਿੰਦੇ ਨੇ ਇਹਨਾਂ ਨੂੰ।
ਹਾਂ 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 ਵੀਰੇ, ਹਾਂ।
ਓਕੇ,
ਹਾਂ, ਜਿਵੇਂ ਆਮ ਮਿਸਤਰੀ ਬਣੇ ਨੂੰ ਦੇਸੀ ਓਰੀਜਨਲ ਕਹਿ ਕੇ ਪਾਈ ਜਾਂਦੇ ਨੇ ਗਾਹਕ ਨੂੰ।
ਬਥੇਰੇ ਵਿੱਚ ਬੰਦੇ ਇਹਨੂੰ ਓਰੀਜਨਲ ਕਹਿ ਕੇ ਪਾਈ ਜਾਂਦੇ ਆ।
ਅੱਛਾ ਇਹਨਾਂ ਨੂੰ ਮਤਲਬ ਐਂ ਕਹਿੰਦੇ ਵੀ ਅਸੀਂ ਓਰੀਜਨਲ ਪਤਾ।
ਹਾਂ, ਇਹ ਜਮਾ ਓਰੀਜਨਲ ਸੌਕਰ। ਹਾਂ, ਪਰ ਇਹ
ਗਾਹਕ ਨੂੰ ਪਤਾ
ਓਕੇ ਓਕੇ,
ਹੈ ਦਿੱਲੀ ਮੇਡ ਆ। ਆਪਾਂ ਗਾਹਕ ਨੂੰ ਕੋਈ ਵੀ ਚੀਜ਼ ਲਾਉਂਦੇ ਆ, ਸੈਕਿੰਡ ਹੈਂਡ ਸੌਕਰ ਲਾਈਏ, ਦਿੱਲੀ ਮੇਡ ਲਾਈਏ, ਜਮਾ ਓਰੀਜਨਲ ਡੱਬਾ ਮਾਦਾ ਅਗਲੇ ਨੂੰ ਦੱਸ ਕੇ, ਹਾਂ ਵੀ ਦਿਖਾ ਦਖੂਗੇ, ਤਸੱਲੀ ਕਰਾ ਕੇ ਫੇਰ ਲਾਉਂਦੇ।
ਹੂੰ,
ਇਹਦੀ ਵੀ ਗਾਰੰਟੀ ਹੁੰਦੀ ਛੇ ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ ਹਾਂ ਵੀਰੇ।
ਤੇ ਗੱਲ ਵੀ ਸੱਜਣੋ ਇਹ ਆ, ਹੁਣ ਜਿਵੇਂ ਤੁਸੀਂ ਲਾ ਲਓ ਆਪਾਂ ਨੂੰ ਨਹੀਂ ਪਤਾ ਹੁੰਦਾ, ਜਿਵੇਂ ਆਮ ਜਿਹੜੇ ਹਨਾ ਭਰਾ ਆਉਂਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਗੱਲ ਵੱਡੀ ਹੈ।
ਹਾਂ। ਹੂੰ, ਸਹੀ ਗੱਲ ਆ। ਹਾਂ। ਹੂੰ ਹੂੰ। ਨਹੀਂ ਪਤਾ ਹੁੰਦਾ ਵੀਰੇ, ਨਹੀਂ ਪਤਾ।
ਹੁਣ ਇਹ ਤੁਹਾਨੂੰ ਪਤਾ ਵੀ ਕਿਹੜਾ ਓਰੀਜਨਲ ਹੈ ਤੇ ਕਿਹੜਾ ਡੁਪਲੀਕੇਟ ਆ
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਕਿਹੜਾ ਡੁਪਲੀਕੇਟ ਆ।
ਹਾਂ।
ਹਨਾ ਜੀ।
ਓਕੇ, ਇਹ ਹੁਣ ਲੈ ਹੁਣ ਜੇ ਮੈਨੂੰ ਕੀ ਕਹਿੰਦਾ ਵੀ ਇਹ ਮੈਂ ਤਾਂ ਕਹਿੰਦਾ ਤੀ ਓਰੀਜਨਲ ਪਵਾ ਕੇ ਲਿਆਇਆ ਹਨਾ।
ਹਾਂ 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 ਸਹੀ ਗੱਲ ਆ, ਹਾਂ ਸਹੀ ਗੱਲ ਆ ਵੀਰੇ, ਸਹੀ ਗੱਲ।
ਤੇ ਸੱਜਣੋ ਇਹ ਗੱਲ ਨੋਟ ਕਰਨ ਵਾਲੀ ਹੁੰਦੀ ਹੈ।
ਹੂੰ ਹੂੰ
ਤੇ ਬਈ ਇਹ ਵੀ ਗੱਲਾਂ ਉਹ ਬਾਈ ਕਰਨਗੇ ਜਿਹੜੇ ਦਿਲ ਦੇ ਸਾਫ਼ ਹੋਣਗੇ ਯਾਰ, ਮੈਂ ਤਾਂ ਇਹ ਗੱਲ ਕਹੂੰਗਾ।
ਸਹੀ ਗੱਲ, ਜਮਾ ਸਹੀ ਗੱਲ ਆ ਵੀਰੇ। ਹੁਣ ਦੱਸੀ ਆ ਨਾ ਵਿੱਚ ਬਈ ਨਵੇਂ ਕਹਿ ਕੇ ਲਾਈ ਜਾਂਦਾ ਜਮਾ।
ਸਹੀ ਗੱਲ ਆ ਵੀਰੇ।
ਅੱਛਾ, ਇਹਨਾਂ ਨੂੰ ਨਵੇਂ ਕਹਿ ਕੇ ਲਾ ਦਿੰਦੇ
ਓਰੀਜਨਲ
ਹਾਂ, ਨਵੇਂ ਕਹਿ ਕੇ ਲਾਈ ਜਾਂਦਾ,
ਆ।
ਕਹਿ ਕੇ ਲਾਈ ਜਾਂਦੇ ਨੇ ਵੀਰੇ।
ਹਾਂ ਜਮਾ ਓਰੀਜਨਲ ਕਹਿ ਕੇ ਲਾਈ ਜਾਂਦਾ।
ਓਕੇ ਓਕੇ,
ਹਾਂ,
ਹੂੰ।
ਤੇ ਇਹ ਇਹਦੀ ਉਸਤਾਦ ਮਤਲਬ ਇਹ ਦਿੱਲੀ ਮੇਡ ਹੈ,
ਹਾਂਜੀ ਇਹਦੀ
ਦਿੱਲੀ ਮੇਡ ਸੌਕਰ ਵੀਰੇ।
ਇਹ ਇਹਦੀ ਕਿੰਨੀ ਕੁ ਚਿਰ, ਛੇ ਮਹੀਨੇ ਦੀ ਗਾਰੰਟੀ ਹੁੰਦੀ ਹੈ ਇਹਦੀ ਵੀ?
ਇਹਦੀ ਵੀ ਛੇ ਮਹੀਨੇ ਦੀ ਗਾਰੰਟੀ ਹੈ ਵੀਰੇ।
ਹਾਂ, ਇਹਦੀ ਵੀ ਛੇ ਮਹੀਨਿਆਂ ਦੀ ਵੀਰੇ।
ਓਕੇ,
ਹੂੰ।
ਹਾਂਜੀ ਹਾਂ,
ਤੇ ਫਿਰ ਜਿਹੜਾ ਓਰੀਜਨਲ ਹੁੰਦਾ ਤੁਹਾਡੇ ਲਵੇ ਉਹ?
ਆਹ ਹੈਗੇ ਵੀਰੇ, ਇਹ ਜਮਾ ਓਰੀਜਨਲ ਆ ਗਿਆ ਵੀਰੇ।
ਅੱਛਾ ਜੀ,
ਹਾਂ,
ਜਿਹੜਾ ਗੱਡੀ ਦੇ ਨਾਲ ਲੱਗ ਕੇ ਆਉਂਦਾ ਭਰਾ।
ਅੱਛਾ ਜਿਹੜਾ ਏਜੰਸੀ ਚ ਆਉਂਦਾ।
ਇਹ ਮੋਨਰੋ ਕੰਮ, ਹਾਂ ਇਹ ਮੋਨਰੋ ਕੰਪਨੀ ਆਉਂਦਾ ਵੀਰੇ ਸ਼ੌਕਰ।
ਹਾਂ, ਜਿਹੜਾ ਏਜੰਸੀ ਨਾਲ।
ਇਹ
ਇਹਦੀ ਵੀ ਆਪਣੀ
ਓਕੇ,
ਜਮਾ ਡੱਬਾ ਬੰਦ ਆ ਗਿਆ।
ਫੁੱਲ ਗਾਰੰਟੀ ਆ।
ਲੈ ਵੀ ਧਰਮ, ਹੁਣ ਗੱਲ ਇਹ ਹੈ ਵੀ ਜਿਹੜੇ ਭਰਾ ਨੇ ਤਾਂ ਓਰੀਜਨਲ ਪਵਾਉਣੇ ਆ ਏਜੰਸੀ ਵਾਲੇ ਉਹ ਵੀ ਇੱਥੇ ਆ ਜੇ ਹਨਾ, ਜਿਨ੍ਹਾਂ ਨੇ ਦਿੱਲੀ ਮੇਡ ਪਵਾਉਣੇ ਆ ਉਹ ਵੀ ਇੱਥੇ ਆ ਜੇ।
ਹੂੰ ਹੂੰ ਬਸ ਜਿਹੜੇ ਸ਼ੌਕਰ ਵੀਰੇ, ਹਾਂ ਇਹ ਏਜੰਸੀ 'ਚ ਸ਼ੌਕਰ ਹੀ ਮਿਲਦੇ ਨੇ ਵੀਰੇ। ਹਾਂ,
ਓਕੇ, ਤੇ ਹੁਣ ਦੇਖਣ ਨੂੰ ਆ ਦੇ ਦੇਖਣ ਨੂੰ ਇਹ
ਦੇਖਣ ਨੂੰ ਕੋਈ ਫਰਕ ਨਹੀਂ ਹੈਗਾ।
ਦੇਖਣ ਨੂੰ ਜਮਾ ਸੇਮ ਆ ਵੀਰੇ।
ਲੈ ਵੀ ਸੱਜਣੋ ਆ ਆ ਹੁੰਦਾ ਨਾ ਫਰਕ ਹਨਾ, ਇਹ ਓਰੀਜਨਲ ਹੈ ਤੇ ਇਹ ਦੇਸੀ ਹੈ, ਦੇਖਣ ਨੂੰ ਇੱਕੋ ਜਿਹੇ ਲੱਗਦੇ ਆ।
ਹੂੰ ਹਾਂਜੀ ਹਾਂ ਵੀਰੇ, ਇਹ ਦਿੱਲੀ ਮੇਡ ਦੇਖਣ ਨੂੰ ਇੱਕੋ ਲੱਗਾ।
ਹੁਣ ਬਹੁਤ ਭਰਾ ਦੁਕਾਨਾਂ ਵਾਲੇ ਉਹ ਵੀ ਹੋਣਗੇ ਜਿਹੜੇ ਓਰੀਜਨਲ ਕਹਿ ਕੇ ਆਹ ਪਾਉਂਦੇ ਆ
ਹੂੰ ਬਾ ਹਾਂ ਇਹੀ ਲਾ ਦਿੰਦੇ ਵੀਰੇ।
ਦੇਸੀ ਪਾਈ ਜਾਂਦੇ ਨੇ ਵੀਰੇ।
ਹਾਂ, ਇਹ ਸੁਣ,
ਹਨਾ ਜੀ। ਤੇ ਇਸ ਤਰ੍ਹਾਂ ਇਹਨਾਂ ਦੇ ਰੇਟ ਦਾ ਆਪਸ ਵਿੱਚ ਕਿੰਨਾ ਕੁ ਫਰਕ ਹੁੰਦਾ ਬਾਈ?
ਇਹਦਾ ਰੇਟ ਦਾ ਤੁਸੀਂ ਐ ਮੰਨ ਲਓ ਸਾਰਾ ਪੰਜ ਸੌ ਰੁਪਏ ਦਾ ਫਰਕ ਪੈਂਦਾ ਵਾ ਬਸ।
ਪੰਜ ਸੌ ਦਾ ਫਰਕ ਹੁੰਦਾ। ਠੀਕ ਹੈ।
ਹੂੰ
ਇਹ ਇਸ ਦੀ ਫਿਰ ਇਹਦੀ ਕਿੰਨੇ ਚਿਰ ਦੀ ਗਾਰੰਟੀ ਹੁੰਦੀ ਆ?
ਇਹਦੀ ਪੰਪ ਬਾਈ ਸਾਲ ਤੱਕ ਰਾਜ ਨਾਲ ਨਾਲ ਚੇਂਜ ਕਰਕੇ ਦੇਵਾਂਗੇ।
ਓਰੀਜਨਲ ਸ਼ੌਕਰ ਦੀ ਆਪਣੇ ਸਾਲ ਦੀ ਗਾਰੰਟੀ ਆਪਣੀ।
ਇਹਦੀ ਕੰਪਨੀ ਵੱਲੋਂ ਇਹ ਚੀਜ਼ ਦੀ ਗਾਰੰਟੀ ਦਾ ਸ਼ੌਕਰ ਓਰੀਜਨਲ ਆ।
ਓਕੇ।
ਜੇ ਕੋਈ ਸਾਲ ਤੱਕ ਕੋਈ ਵੀ ਪ੍ਰੋਬਲਮ ਆਉਂਦੀ, ਲੀਕ ਆਉਂਦਾ, ਡਾਊਨ ਹੁੰਦਾ, ਨਾਲ ਦੀ ਨਾਲ ਪੀਸ ਚੇਂਜ ਕਰਕੇ ਦੇਵਾਂਗੇ ਵੀਰੇ।
ਹੂੰ ਹੂੰ ਅੱਛਾ, ਆਪਾਂ ਨਵਾਂ ਪੀਸ ਦਵਾਂਗੇ।
ਆਪਾਂ ਨਵਾਂ ਪੀਸ ਦੇਵਾਂ,
ਹਾਂ, ਨਵਾਂ ਪੀਸ ਵੀਰੇ, ਨਵਾਂ ਪੀਸ
ਓਕੇ,
ਗਾਹਕ ਨੂੰ ਕੋਈ ਪਰੇਸ਼ਾਨੀ ਨਹੀਂ ਆਊ ਬਾਈ।
ਕਾਰਡ ਤੇ ਲਿਖ ਕੇ ਦੇਵਾਂਗੇ ਵੀਰੇ।
ਹਾਂ,
ਠੀਕ ਹੈ।
ਹਾਂ ਵੀਰੇ, ਹਾਂ ਬਸ।
ਗਾਹਕ ਨੂੰ ਕੋਈ ਪਰੇਸ਼ਾਨੀ ਨਹੀਂ ਆਊ, ਆਵੇ ਗੱਡੀ ਖੜਾਵੇ, ਆਪਣਾ ਗਰਮ ਕਰਾ ਕੇ ਲੈ ਕੇ ਜਾਵੇ।
ਲੈ ਵੀ ਸੱਜਣੋ, ਕਿਉਂ ਵੀ ਫਿਰ ਕਿਉਂ ਨਹੀਂ ਤੁਸੀਂ ਤਸੱਲੀ ਵਾਲੇ ਭਰਾਵਾਂ ਲਵੇ ਆਉਂਗੇ ਯਾਰ ਹਨਾ।
ਹੂੰ ਹੂੰ
ਤੇ ਪਹਿਲੀ ਗੱਲ ਤਾਂ ਆਹ ਚੀਜ਼ਾਂ ਕੋਈ ਦੱਸਦੇ ਨਹੀਂ ਜਿਹੜਾ ਬਾਈ ਹੋਰਾਂ ਨੇ ਦੱਸਤੀਆਂ।
ਹਾਂ, ਨਹੀਂ ਦੱਸਦਾ ਵੀਰੇ, ਕੋਈ ਨਹੀਂ ਦੱਸਦਾ ਵੀਰੇ।
ਦੂਸਰਾ ਫਿਰ ਇਹ ਵੀ ਗੱਲ ਹੈ, ਜਦੋਂ ਤੁਸੀਂ ਇੱਕ ਵਾਰੀ ਇਹ ਚੀਜ਼ ਸੋਕਰ ਪਵਾ ਕੇ ਲੈ ਗਏ, ਸਾਲ ਭਰ ਦੇ ਵਿੱਚ ਇੱਕ ਰੁਪਈਏ ਦੀ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਐਂ ਵੀ ਲੱਗਦਾ ਵੀ ਇੱਧਰਲੇ ਪਾਸੋਂ ਗੱਡੀ ਦੱਬਦੀ ਹੈ
ਹੂੰ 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 ਹਾਂ,
ਹਾਂ,
ਜਾਂ ਚੀਕ ਮਾਰਦੀ ਆ,
ਸਾਰਾ ਕੁਝ ਓਕੇ ਕਰਕੇ ਦੇਵਾਂਗੇ
ਕਿਸੇ ਵੀ ਕੀ ਕਰਦੀ ਆ।
ਤਾਂ ਫਿਰ ਸੱਜਣੋ ਤੁਹਾਡਾ ਫੁੱਲ ਤਸੱਲੀ ਵਾਲਾ ਕੰਮ ਹੋਊਗਾ।
ਕੋਈ ਨਹੀਂ। ਹੂੰ
ਹਾਂ
ਤੇ ਇਹ ਤਾਂ ਹੋ ਗਈ ਜੀ ਆਪਣੇ ਇਹਦੀ ਗੱਲ ਸੋਕਰਾਂ ਦੀ ਨਾ ਜੀ।
ਹਾਂਜੀ ਹਾਂ ਵੀਰੇ, ਸ਼ੌਕਰਾਂ, ਹਾਂਜੀ ਹਾਂ ਹਾਂ ਗੱਡੀ
ਤੇ ਇਹ ਗੱਡੀਆਂ ਦਾ ਓਕੇ ਆ ਜੀ।
ਹਾਂ,
ਸ਼ੌਕਰਾਂ ਦਾ, ਹਾਂ ਮੋਟਰਸਾਈਕਲਾਂ ਦੇ
ਤੇ ਬਈ ਮੋਟਰਸਾਈਕਲਾਂ ਦਾ ਵੀ ਤੁਸੀਂ ਕਰਦੇ ਹੋ?
ਮੋਟਰਸਾਈਕਲ ਵੀ ਕਰਦਾ ਵੀਰੇ।
ਵੀ ਹੁੰਦੇ ਆ।
ਓਕੇ,
ਰਹੀ ਚੱਕੀ ਸ਼ੌਕਰ ਪੰਪ
ਲੈ ਵੀ ਹੁਣ ਮੋਟਰਸਾਈਕਲਾਂ ਬਾਰੇ ਵੀ ਆਪਾਂ ਪੂਰੀ ਤਸੱਲੀ ਕਰਦੇ ਹਾਂ। ਆ ਜਾ ਵੀ ਗੁਰੀ।
ਕਿ ਮੈਂ ਰਿਫਲਾਂ ਆ ਗਈਆਂ ਬਾਈ, ਇਹ ਪੰਪ ਆ ਜਾਂਦੇ ਨੇ ਬਥੇਰੇ ਬੰਦੇ।
ਹਾਂਜੀ। ਅਸੀਂ
ਹਾਂ ਵੀ ਉਹਨਾਂ ਨੂੰ ਇਹ ਰਿਪੇਅਰ ਕਰਕੇ ਸੀਲਾਂ ਸੂਲਾਂ ਪਾ ਕੇ ਰਬੜਾ ਰਬੜਾ ਕਾਸ ਦਿੰਦੇ ਨੇ, ਪਰ ਆਪਾਂ ਹਰ ਇੱਕ ਦੇ ਮੋਟਰਾਂ ਦੇ ਪੰਪ ਪਾ ਕੇ ਦਿੰਦੇ ਆ ਵੀਰੇ, ਇਹ ਨਵੇਂ ਆ ਜਾਂਦੇ ਨੇ।
ਹੂੰ ਹੂੰ ਅੱਛਾ, ਇਹ ਪੰਪ ਨਵਾਂ ਮਤਲਬ।
ਹਾਂ ਹਾਂ ਨਵਾਂ ਬੋਲੋ।
ਓਕੇ, ਆਪਾਂ ਆਪਾਂ ਹਰੇਕ ਚ ਨਵੀਂ ਪਾ ਕੇ ਦੇਣਾ।
ਹਾਂ ਹਾਂ ਨਵਾਂ ਹੀ ਬਾਈ, ਸਾਰੇ ਮੋਟਰਸਾਈਕਲਾਂ ਦੇ, ਪੈਸ਼ਨ ਹੋ ਗਿਆ, ਸਪਲੈਂਡਰ ਹੋ ਗਿਆ, ਪਲੈਟੀਨਾ ਹੋ ਗਿਆ, ਸਾਰੇ ਮੋਟਰਸਾਈਕਲਾਂ ਦੇ ਹੁੰਦੇ ਬਾਈ ਆਪਣੇ ਕੋਲ।
ਹੂੰ ਓਕੇ, ਮੋਟਰਸਾਈਕਲ ਚਾਹੇ ਜਿਹੜਾ ਵੀ ਹੈ, ਬਾਕਸਰ ਤੋਂ ਲੈ ਕੇ ਹਰੇਕ ਦੇ ਆਪਾਂ ਸੋਕਰਾਂ ਦਾ ਕੰਮ ਕਰਦੇ ਹਾਂ।
ਹਾਂ ਜਿਹੜਾ ਵੀ ਜਿਹੜਾ, ਹਾਂ ਹਾਂ ਇਹ ਇਕੱਲੇ ਮਗਰਲੇ ਸ਼ੌਕਰ ਆ ਗਏ ਪੰਪ, ਮੂਹਰਲੇ ਉਹੀ ਰਿਪੇਅਰ ਕਰ ਦਿੰਦੇ ਵੀਰੇ ਆਪਾਂ।
ਅੱਛਾ, ਮੂਹਰਲੇ ਤੁਸੀਂ ਰਿਪੇਅਰ ਕਰ ਦੋਗੇ, ਮਗਰਲੇ ਨਵੇਂ ਪਾ ਕੇ ਦੋਗੇ।
ਹਾਂ ਹਾਂ ਉਹ ਰਿਪੇਅਰ ਹੀ ਹੁੰਦਾ ਕੰਪਨੀ। ਹਾਂ ਹਾਂ ਵੀਰੇ, ਇਹ ਕੰਪਨੀ ਵੱਲੋਂ ਰਿਪੇਅਰ ਹੁੰਦੇ ਨਹੀਂ ਗੇ।
ਮਗਰ ਨਵੇਂ ਪੱਕ
ਜਿਹੜੀ ਚੀਜ਼ ਕੰਪਨੀ ਵੱਲੋਂ ਰਿਪੇਅਰ ਵਾਲੀ ਆਉਂਦੀ ਮੂਹਰਲੇ ਸ਼ੌਕਰ, ਉਹ ਆਪਾਂ ਰਿਪੇਅਰ ਹੀ ਕਰਦੇ ਹਾਂ ਵੀਰੇ।
ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂ ਵੀਰੇ।
ਤੇ ਇਹ ਇਹਨਾਂ ਦੇ ਵਿੱਚ ਵੀ ਬਈ ਡਿਫਰੈਂਟ ਹੁੰਦਾ ਹੋਊਗਾ, ਲੋਕ ਇਹ ਵੀ ਪੁਰਾਣੇ ਪਾਉਂਦੇ ਹੋਣਗੇ?
ਨਹੀਂ ਨਹੀਂ ਵਿੱਚ ਪਾਈ ਜਾਂਦੇ ਨੇ ਬਾਈ, ਕਿਵੇਂ ਆਹ ਸ਼ੌਕਰ ਪੈਣਾ ਸੈਕਿੰਡ ਹੈਂਡ, ਇਹਨਾਂ ਨੂੰ ਵੱਢ ਟੋਕ ਕੇ ਰਿਪੇਅਰ ਕਰਕੇ ਲਾਈ ਜਾਂਦੇ ਨੇ ਬਾਈ।
ਪਾਈ ਜਾਂਦੇ ਆ। ਹਾਂਜੀ।
ਪਰ ਇਹ ਕੰਮ ਨਹੀਂ ਕਰਦੇ, ਸਾਰੇ ਪੁਰਾਣੇ ਸਾਈਡ ਤੇ ਰੱਖੇ ਹੋਏ ਨੇ ਬਾਈ ਆਪਣੇ।
ਅੱਛਾ, ਇਹਨਾਂ ਨੂੰ ਓਕੇ, ਇਹ ਵੀ ਗੱਲ ਹੈਗੀ ਆ ਹਨਾ।
ਹਾਂ, ਇਹ ਕੰਪਨੀ ਵੱਲੋਂ ਬਾਈ ਜਮਾ ਸੀਲਡ ਆਇਆ ਹੁੰਦਾ, ਇੱਧਰ ਵੀ ਸੀਲਡ ਆ ਤੇ ਇੱਧਰੋਂ ਵੀ ਸੀਲਡ ਆ।
ਹੂੰ ਅੱਛਾ, ਇੱਥੋਂ ਕਿੱਥੋਂ ਪਤਾ ਲੱਗ ਜਾਂਦਾ ਹੁੰਦਾ ਹੈ?
ਹਾਂ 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 ਵੀਰੇ, ਬਥੇਰਾ ਨਾ ਝੰਡੇ ਕਰੇ ਹੁੰਦੇ ਨੇ।
ਅੱਛਾ,
ਹਾਂ, ਵੱਢ ਟੋਕ ਕੇ ਭਰੇ ਹੁੰਦੇ ਨੇ।
ਦੇਖੋ ਧਰਮਿਆ ਦਿਖਾ ਲੈ, ਬਿਲਕੁਲ ਸੀਲਡ ਬਾਈ ਕਹਿੰਦਾ ਓਰੀਜਨਲ ਆ ਇਹ ਹਨਾ।
ਉਹ ਸੌਕਰ ਚੱਕੀ ਜਿਹੜਾ ਸੀ ਆ ਆ ਚੱਕ ਲਾ, ਜਿਹਦਾ ਜਿਹਦਾ ਨਾਲ ਇਧਰ ਨਾਲ ਆ, ਔਰਲੀ ਸਾਈਡ ਵਾਲਾ ਵਿਚਾਲੇ ਵਿਚਾਲੇ ਰਹਾ ਆ ਲਿਆ।
ਤੇ ਹੁਣ ਡੁਪਲੀਕੇਟ। ਅੱਛਾ,
ਆਹ ਵੱਢ ਟੋਕ ਕੇ ਰਿਪੇਅਰ ਕਰਿਆ ਹੋਇਆ ਜੀ ਸੌਕਰ।
ਓਕੇ,
ਹੂੰ ਕਿਵੇਂ ਦੇ ਅੰਦਰ ਉਹ ਪਾਈ ਹੋਈ ਨਾ ਇਹ, ਆਹ ਅੰਦਰ ਆਹ ਪਾਇਆ ਹੋਇਆ, ਇਹ ਵੱਢ ਟੋਕ ਕੇ ਰਿਪੇਅਰ ਕਰਿਆ ਹੋਇਆ ਜੀ।
ਹਾਂਜੀ, ਜਿਹੜਾ ਬੁਸ਼ ਜਿਹਾ ਲਾਇਆ ਹੋਇਆ,
ਹਾਂ ਹਾਂ ਜੀ ਹਾਂ
ਮਿਸਤਰੀ
ਠੀਕ ਹੈ।
ਹਾਂ।
ਇਹਨਾਂ ਦੀ ਅੱਠ ਅੱਠ ਸੌ ਰੁਪਏ ਲਈ ਜਾਂਦੇ ਨੇ।
ਹੂੰ,
ਇਹਨਾਂ ਦੀ ਅੱਠ ਛੇ ਸੌ ਸੱਤ ਸੌ ਰੁਪਏ ਲਈ ਜਾਂਦੇ ਆ।
ਅੱਛਾ ਜੀ,
ਹਾਂ ਜੀ, ਇਹ ਆਪਾਂ ਕੋਈ ਬੰਦਾ ਆਉਂਦਾ, ਇਹ
ਆਪਾਂ।
ਹੂੰ,
ਨਵੇਂ ਸੌਕਰ ਆਪਾਂ ਅੱਠ ਸੌ ਵਿੱਚ ਲਾਉਂਦੇ ਆ, ਵਿੱਚ ਹੀ ਰਬੜਾ ਰੁਬੜਾ ਪਾ ਕੇ ਜਮਾ ਕੰਪਲੀਟ ਕਰਕੇ।
ਓਕੇ।
ਹਾਂਜੀ ਹਾਂ, ਇਹਨਾਂ ਆਪਾਂ ਭਰਨ ਦਾ ਹੀ ਅੱਠ ਅੱਠ ਸੌ ਰੁਪਏ ਲੈ ਜਾਂਦੇ ਆ, ਸੱਤ ਅੱਠ ਸੌ ਰੁਪਏ।
ਤੇ ਫਿਰ ਕਿਉਂ ਯਾਰ ਹਨਾ? ਅੱਛਾ ਜੀ, ਆਪਾਂ ਆਪਾਂ ਇਦਾਂ ਹੀ ਇਹ ਅੱਠ ਸੌ ਦਾ ਦੇ ਦਿੰਦੇ ਆ।
ਹਾਂਜੀ ਹਾਂ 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 ਜੀ ਹਾਂ, ਇਹ ਜਮਾ ਕੰਪਲੀਟ ਕਰਕੇ ਦਿਆ ਕਰਾਂਗੇ।
ਠੀਕ ਹੈ। ਲੈ ਮਿੱਤਰੋ, ਕਰੋ ਨੰਬਰ ਨੋਟ।
ਹਾਂ ਜੀ
ਉਸਤਾਦ ਤੁਹਾਡਾ ਨੰਬਰ ਦੱਸੋ ਪਹਿਲਾਂ ਤਾਂ, ਕਿਹੜੇ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਹੋਣਾ ਚਾਹੀਦਾ?
ਹਾਂ, ਇਕਿਆਸੀ ਨੌ ਸੌ ਅੱਸੀ ਵੀਰੇ।
ਇਕਿਆਸੀ ਨੌ ਸੌ ਅੱਸੀ ਇਕਾਨਵੇਂ ਦੋ ਸੌ ਤਰਵੰਜਾ।
ਹਾਂ, ਇਕਾਨਵੇਂ ਦੋ ਸੌ ਤਰਵੰਜਾ ਵੀਰੇ। ਹਾਂ ਹਾਂ
ਓਕੇ। ਤੇ ਲੈ ਮਿੱਤਰੋ, ਇਹ ਤਾਂ ਹੈਗਾ ਨੰਬਰ ਬਾਈ ਉਹਨਾਂ ਦਾ, ਬਾਕੀ ਆਪਾਂ ਨਾ ਸਕਰੀਨ ਦੇ ਉੱਪਰ ਚਲਾ ਵੀ ਦਿੱਤਾ, ਤੁਸੀਂ ਕੰਟੈਕਟ ਕਰ ਲਿਓ।
ਹਾਂ ਹੂੰ ਹੂੰ ਹਾਂ,
ਇਹ ਧਨੌਲਾ ਰੋਡ ਵੱਜਦਾ ਨਾ ਜੀ ਆਪਣਾ,
ਹਾਂ, ਧਨੌਲਾ ਰੋਡ ਸ਼ਿਵ ਜੀ ਦਾ ਮੰਦਿਰ ਨੇੜੇ।
ਧਨੌਲਾ ਰੋਡ ਦਾ ਸਿੱਬਰ ਮੋਟਰ ਗੈਰਜ ਦੇ ਨਾਲ ਜੀ।
ਸ਼ਿਵ ਜੀ ਦਾ ਮੰਦਿਰ ਨੇੜੇ ਆਪਣੇ। ਓਕੇ ਓਕੇ।
ਹਾਂਜੀ ਹਾਂ
ਤੇ ਲੈ ਮਿੱਤਰੋ, ਬਾਕੀ ਨਾ ਤੁਸੀਂ ਹੋਰ ਵੀ ਤੁਹਾਨੂੰ ਦੱਸਦਾ ਵੀ ਕੋਈ ਵੀ ਤੁਸੀਂ ਕਿਸੇ ਵੀ ਗੱਡੀ ਦੇ ਸ਼ੌਕਰ ਪਵਾਉਣੇ ਆ ਯਾਰ ਹਨਾ, ਤੇ ਬਾਈ ਉਰਿਆਂ ਲਵੋ ਤੁਹਾਨੂੰ ਨਵੇਂ ਵੀ ਮਿਲਣਗੇ, ਓਰੀਜਨਲ ਵੀ ਮਿਲਣਗੇ, ਦਿੱਲੀ ਮੇਡ ਵੀ ਮਿਲ ਜਾਂਦੇ ਹਨਾ ਜੀ।
ਹਾਂ ਹੂੰ ਹਾਂ ਜੀ।
ਫੁੱਲ ਸਟਾਕ।
ਹਾਂ, ਤੇ ਤੁਸੀਂ
ਆਹ ਸਾਰੇ ਸ਼ੌਕਰ ਵੀਰੇ ਜਮਾ ਰੇ ਨਾਲ ਡੱਬਾ ਬੰਦ ਰੱਖੇ ਹੋਏ ਨੇ ਆਪਣੇ।
ਅੱਛਾ ਜਿਹੜੇ ਉਹ ਉਧਰ ਪਿਆ ਜੀ, ਫੁੱਲ ਸਟਾਕ ਪਿਆ ਜਮਾ।
ਹਾਂ ਹਾਂ ਜੀ ਹਾਂ, ਤੇ ਆਪਣੇ ਲਈ ਇੱਧਰ ਆ ਸਪੇਸਰ ਆ ਗਿਆ ਜੀ, ਗੱਡੀਆਂ ਲਿਫਟ ਕਰਨ ਵਾਸਤੇ।
ਅੱਛਾ, ਆਹ ਗੱਡੀਆਂ ਦੇ ਸਪੇਸਰ ਨੇ ਦਿਖਾਈ ਧਰਮੇ ਹੋਏ, ਜਿਹੜੀਆਂ ਗੱਡੀਆਂ ਨਾ ਉੱਚੀਆਂ ਕਰਾਉਂਦੇ ਆ ਭਰਾ ਹਨਾ।
ਹਾਂ ਜੀ ਹਾਂ ਹਾਂ, ਕਿਵੇਂ ਹਾਂ ਜੀ, ਆਹ ਸਪੇਸਰ ਆ ਵੀਰੇ, ਇਹ ਐਲੂਮੀਨੀਅਮ ਦਾ ਸਪੇਸਰ ਆ, ਇਹ ਲਾਈਫ ਟਾਈਮ ਵਾਲਾ ਕੰਮ ਆ, ਗੱਡੀ ਆਪਾਂ ਵੇਚ ਦਾਂਗੇ, ਖਰਾਬ ਨਹੀਂ ਹੁੰਦਾ।
ਹਾਂਜੀ, ਓਕੇ,
ਹਾਂ, ਵਿੱਚ ਵਿੱਚ ਲੋਕ ਪਾਈ ਜਾਂਦੇ ਰਬੜਾਂ, ਕਿਵੇਂ ਰਬੜ ਆ ਗਈ ਬਾਈ, ਜਿੰਨੇ ਦਾ ਆਪਾਂ ਅੱਠ ਸੌ ਦਾ ਸਪੇਸਰ ਪਾਉਂਦੇ ਆ, ਅੱਠ ਸੌ ਦੇ ਵਿੱਚ ਹੀ ਰਬੜਾਂ ਪਾਈ ਜਾਂਦੇ ਨੇ।
ਹੂੰ, ਹਾਂਜੀ,
ਰਬੜਾਂ ਐਂ ਵੱਧ ਤੋਂ ਵੱਧ ਚੱਲਣਗੀਆਂ ਸਾਲ ਡੇਢ ਸਾਲ।
ਸਾਲ ਡੇਢ ਸਾਲ, ਇਹ ਵੀ ਗੱਲ ਹੈਗੀ ਆ,
ਇਹ ਸਾਰਾ ਲਾਈਫ ਟਾਈਮ ਦਾ ਕੰਮ ਆ ਬਾਈ, ਇੱਕ ਵਾਰੀ ਗੱਡੀ ਤੇ ਪੈ ਗਿਆ ਮੁੜ ਕੇ ਖਰਾਬ ਹੀ ਨਹੀਂ ਹੁੰਦਾ ਵੀਰੇ।
ਸਹੀ ਗੱਲ ਹੈ। ਲੈ ਮਿੱਤਰੋ ਦੇਖੋ ਹਨਾ ਆ ਬਈ, ਜਿਵੇਂ ਪਹਿਲਾਂ ਆਪਾਂ ਗੱਲ ਕਰਕੇ ਹਟੇ ਆ, ਬਹੁਤ ਭਰਾਵਾਂ ਨੂੰ ਪਤਾ ਹੁੰਦਾ, ਅਗਲਾ ਕਹਿੰਦਾ ਬਾਈ ਗੱਡੀ ਉੱਚੀ ਕਰਾਉਣੇ ਆ, ਲੋਕ ਇਹ ਪਾ ਕੇ ਗੱਡੀ ਉੱਚੀ ਕਰ ਦਿੰਦੇ ਆ।
ਹਾਂਜੀ ਹੂੰ ਹਾਂਜੀ ਹੂੰ ਹੂੰ ਰਬੜ ਰਬੜਾਂ ਪਾ ਕੇ। ਹਾਂ ਹਾਂ ਵੀਰੇ, ਹੂੰ ਹੂੰ ਹੂੰ
ਆਪ ਅਗਲਾ ਦੇਖ ਖੁਸ਼ ਹੋ ਜਾਂਦਾ, ਅਗਲਾ ਕਹਿੰਦਾ ਗੱਡੀ ਉੱਚੀ ਹੋ ਗਈ।
ਕੇਰਾਂ ਹੋਏ ਕੇਰਾਂ ਕੇਰਾਂ ਕੁਛ ਕਰ
ਸਹੀ ਗੱਲ ਆ,
ਹਾਂ, ਪਰ ਵਿੱਚੋਂ ਨਹੀਂ ਨਾ ਪਤਾ ਵੀ ਕੀ ਚੀਜ਼ ਪਾਤੀ।
ਦਿੰਦੇ ਨੇ।
ਸਹੀ ਉਹੀ ਤਾਂ ਗੱਲ ਆ ਬਈ। ਇਹ ਬਹੁਤ ਤਾਂ ਸਾਲ ਡੇਢ ਸਾਲ ਚੱਲ ਸਪੇਸਰ ਪਾ ਕੇ ਦੇਵਾਂਗੇ।
ਲੈ ਮਿੱਤਰੋ, ਇਹੀ ਰਬੜ ਦੇ ਰੇਟ 'ਚ ਬਾਈ ਹੋਰਾਂ ਨੇ ਇਹ ਪਾਉਣਾ, ਸਪੇਸਰ ਪਾ ਕੇ ਦੇਣਾ ਹਨਾ। ਤੇ ਲੈ ਸੱਜਣੋ, ਯਾਦ ਰੱਖੋ ਜੇ ਕਿਸੇ ਭਰਾ ਨੇ ਆਉਣਾ ਜੀ ਕੇ ਸੋਕਰ ਰਿਪੇਅਰ ਦੇ ਹਨਾ, ਤੇ ਬਾਈ ਹੋਰਾਂ ਦੀ ਗਿਆ ਇੱਥੇ ਵਰਕਸ਼ਾਪ ਤੇ ਤੁਸੀਂ ਆਇਓ।
ਹੂੰ ਹੂੰ ਜੀ ਕਿਸੇ। ਹਾਂ ਜੀ ਹਾਂ ਵੀਰੇ, ਹਾਂਜੀ ਹਾਂ।
ਤੇ ਉਸਤਾਦ ਆ ਆਹ ਚੀਜ਼ਾਂ ਕੀ ਹੁੰਦੀਆਂ ਨੇ ਆਪਣੀਆਂ?
ਇਹ ਮੋਟਰ ਹੈਂਡ ਮਗਰ ਉੱਚ ਚੱਕਣ ਵਾਲੇ ਕਿੱਲੇ ਆ ਜੀ।
ਅੱਛਾ, ਜਿਹੜੇ ਜਿਨ੍ਹਾਂ ਨੇ ਮੋਟਰਸਾਈਕਲ ਉੱਚੇ ਕਰਾਉਣੇ ਆ, ਇਹ ਉਹਨਾਂ ਵਾਸਤੇ ਆ।
ਹਾਂ ਹਾਂ, ਮਗਰ ਉੱਚ ਚੱਕਣਾ ਜੀ। ਹਾਂ, ਆਹ ਸਾਰੀ ਗੱਡੀਆਂ ਦੇ ਸਪੇਸਰ ਆ ਗਏ, ਕਿਵੇਂ ਆਲਟੋ ਵਗੈਰਾ ਦੇ ਆ ਗਏ, ਵਰਨਾ ਦੇ ਆ ਗਏ, ਬਲੈਰੋ ਦੇ ਆ ਗਏ, ਠੀਕ ਆ।
ਹਾਂਜੀ, ਹੂੰ,
ਆਹ ਜਿਹੜੀ ਜਿਹੜੀ ਨਵੀਂ ਚੱਲ ਰਹੀ ਹੈ ਗੱਡੀ ਕੀਆ ਦੇ ਆ ਗਏ, ਠੀਕ ਆ।
ਓਕੇ
ਕਰੋਲਾ, ਟੋਇਟਾ ਕਰੋਲਾ, ਕਰੇਟਾ ਕਰੋਟਾ ਦੇ, ਸਕਾਰਪੀਓ ਦੇ, ਸਾਰਿਆਂ ਦੇ ਹੁੰਦੇ ਆਪਣੇ ਲਵੇ।
ਓਕੇ ਓਕੇ, ਮਤਲਬ ਕੋਈ ਮਰਜ਼ੀ ਕੰਪਨੀ ਦੀ ਗੱਡੀ ਆ ਜੇ ਜਿਹੜੀਆਂ ਅੱਜ ਤੱਕ ਮਾਰਕੀਟ 'ਚ ਉਤਰੀਆਂ ਨੇ।
ਅਮਾਉਂਟ ਰਬੜਾਂ ਸਾਰਾ ਕੁਝ ਸਾਰਿਆਂ ਦੇ ਹੁੰਦੇ। ਹਾਂ, ਕੋਈ ਜਿਹੜੀ ਮਰਜ਼ੀ ਕੰਪਨੀ ਦੀ ਗੱਡੀ। ਹਾਂ ਜੀ ਹਾਂ, ਹਾਂਜੀ ਹਾਂ ਹਾਂ
ਓਕੇ। ਤੇ ਲੈ ਵੀ ਸੱਜਣੋ, ਤੁਸੀਂ ਮਾਰੋ ਧਰਮੇ ਕੈਮਰਾ ਮਾਰਦੇ ਚਾਰੇ ਪਾਸੇ, ਹਰੇਕ ਗੱਡੀ ਦਾ ਤੁਸੀਂ ਕੁਝ ਵੀ ਕਰਵਾਉਣਾ ਨਾ ਸੱਜਣੋ, ਸੋਕਰਾਂ ਦਾ ਕੰਮ, ਗੱਡੀਆਂ ਉੱਚੀਆਂ ਕਰਵਾਉਣੀਆਂ ਨੇ, ਨੀਵੀਆਂ ਕਰਵਾਉਣੀਆਂ ਨੇ ਹਨਾ, ਤੇ ਸੋਕਰ ਪਵਾਉਣੇ ਆ, ਚਾਹੇ ਮੋਟਰਸਾਈਕਲਾਂ ਦੇ ਪਵਾਉਣੇ ਆ, ਤਸੱਲੀ ਵਾਲਾ ਕੰਮ ਤੁਹਾਡਾ ਹੋਊਗਾ।
ਹਾਂ ਹਾਂਜੀ ਹਾਂ ਹੂੰ ਹਾਂਜੀ
ਤੇ ਜੇ ਕਿਸੇ ਭਰਾ ਨੇ ਇਹ ਕੰਮ ਕਰਵਾਉਣਾ ਸੱਜਣੋ, ਗਾਰੰਟੀ ਸਾਡੀ ਹੈ। ਤੇ ਜਦੋਂ ਮਰਜ਼ੀ ਤੁਸੀਂ ਬਾਈ ਹੋਰਾਂ ਲਵੇ ਆ ਜਿਓ, ਫੋਨ ਕਰਕੇ ਜ਼ਰੂਰ ਆ ਜਿਓ, ਹਨਾ ਜੀ?
ਹੂੰ ਹਾਂਜੀ ਹਾਂ।
ਤੇ ਨੰਬਰ ਆਪਾਂ ਬਾਈ ਹੋਰਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖਤਾ, ਸਕਰੀਨ ਤੇ ਵੀ ਚੱਲੀ ਜਾਂਦਾ।
ਹੂੰ।
ਜੀਕੇ ਸ਼ੋਕਰ ਰਿਪੇਅਰ ਦੇ ਨਾਮ ਤੇ ਧਨੌਲਾ ਰੋਡ ਤੇ ਬਾਈ ਹੋਰਾਂ ਦੀ ਜਿਹੜੀ ਇਹ ਦੁਕਾਨ ਆ, ਤਾਂ ਫੁੱਲ ਜ਼ਿੰਮੇਵਾਰੀ ਵਾਲਾ ਕੰਮ ਆ ਬਾਈ ਹੋਰਾਂ ਦਾ, ਪੂਰੇ ਇਮਾਨਦਾਰ ਬੰਦੇ ਨੇ ਸੱਜਣੋ। ਤੇ ਅੱਜ ਸਪੈਸ਼ਲ ਤੁਹਾਨੂੰ ਇਮਾਨਦਾਰ ਬੰਦਿਆਂ ਨਾਲ ਹੀ ਮਿਲਾਇਆ। ਤੇ ਸ਼ੇਅਰ ਕਰ ਦਿਓ, ਜੇ ਕਿਸੇ ਭਰਾ ਨੇ ਸੋਕਰ ਗੱਡੀਆਂ ਦੇ ਪਵਾਉਣੇ ਆ, ਮੋਟਰਸਾਈਕਲਾਂ ਦੇ ਪਵਾਉਣੇ ਆ, ਗੱਡੀਆਂ ਉੱਚੀਆਂ ਨੀਵੀਆਂ ਕਰਾਉਣੀਆਂ ਨੇ, ਤਾਂ ਯਾਦ ਕਰ ਲਿਓ ਬਾਈ ਵੀਰਾਂ ਨੂੰ। ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।